ਅੱਜ ਕੱਲ੍ਹ ਤਾਂ ਵੈਸੇ ਕੋਈ ਜੇ ਕਹਿ ਦਈਏ ਨਾ ਕਿਸੇ ਨੂੰ ਘੰਟਾ ਬਹਿ ਜਾ ਵੀ ਚੌਂਕੜਾ ਮਾਰ ਕੇ, ਨਹੀਂ ਬੈਠ ਹੁੰਦਾ। ਤੁਸੀਂ 48 ਘੰਟੇ ਦਾ ਸਮਾਂ ਔਰ ਉਹ ਵੀ ਪਾਠ ਕਰਦੇ ਹੋਏ, ਇਹਦੇ ਲਈ ਖਾਸ ਤਿਆਰੀ ਵੀ ਹੁੰਦੀ ਹੈ ਬਾਬਾ ਜੀ?
ਹਾਂਜੀ ਹਾਂਜੀ ਹਾਂਜੀ, ਪਹਿਲਾਂ 12-13 ਦਿਨ ਲੱਗ ਜਾਂਦੇ ਆ ਜੀ ਸਰੀਰ ਨੂੰ ਸੈਟਿੰਗ ਕਰਨਾ, ਵੱਧ ਤੋਂ ਵੱਧ ਬਾਣੀ ਪੜ੍ਹਨੀ, ਸਿਮਰਨ ਕਰਨਾ।
ਅੱਛਾ। ਮਹਾਰਾਜਾ ਹੀਰਾ ਸਿੰਘ ਜੀ ਦੇ ਵੇਲੇ ਬਾਬਾ ਨਰਾਇਣ ਸਿੰਘ ਜੀ ਨੇ ਉਹਨਾਂ ਨੂੰ ਕਾਰਜ ਜਾਂ ਕਹਿ ਲਈਏ ਕਿ ਪਰਮਾਤਮਾ ਦੇ ਵੱਲੋਂ ਜਾਂ ਗੁਰੂ ਮਹਾਰਾਜ ਦੇ ਵੱਲੋਂ ਬਖਸ਼ਿਸ਼ ਹੋਈ, ਤੇ ਉਹ ਬਖਸ਼ਿਸ਼ ਹੁਣ ਤੁਹਾਡੇ ਤੇ ਹੋਈ, ਕਿਵੇਂ ਲੱਗ ਰਿਹਾ ਤੇ ਕਿੰਨਾ ਕੁ ਔਖਾ ਕਾਰਜ ਸੀਗਾ ਜੀ?
ਹਾਂਜੀ ਹਾਂਜੀ, ਵਾਹਿਗੁਰੂ। ਮੈਂ ਬਾਣੀ ਨਹੀਂ ਪੜ੍ਹਦਾ, ਮੈਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਗੱਲਾਂ ਕਰਦਾ, ਗੱਲਾਂ ਕਰਦਾ ਉਹਨਾਂ ਨਾਲ।
ਜੀ। ਹੂੰ
ਉਹ ਫਿਰ ਆਪਦੇ ਜਦੋਂ ਬੁੱਕਲ ਦੇ ਵਿੱਚ ਬਹਾ ਲੈਂਦੇ ਆ, ਫਿਰ ਸਾਰਾ ਗੱਲਾਂ ਬਾਤਾਂ ਦੁੱਖ ਸੁੱਖ ਉਹਨਾਂ ਨਾਲ ਹੀ ਬਾਣੀ ਪੜ੍ਹ ਕੇ ਹੁੰਦਾ ਜੀ।
ਹੂੰ
ਸੰਤਾਂ ਨੇ ਜਦੋਂ ਸੇਵਾਦਾਰ ਤੋਂ ਉੱਠਿਆ ਨਹੀਂ ਗਿਆ ਸੀਗਾ ਤੇ ਇਹਨਾਂ ਮਹਾਂਪੁਰਸ਼ਾਂ ਨੇ ਆਖਿਆ ਤਾਂ ਮੈਂ ਹੋਰਾਂ ਨੂੰ ਸੀਗਾ, ਪਰ ਮੈਨੂੰ ਕੀ ਪਤਾ ਸੀ ਵੀ ਸੰਤਾਂ ਨੇ, ਮਹਾਂਪੁਰਸ਼ਾਂ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿਰਪਾ ਕਰਕੇ ਇਹਨਾਂ ਸੰਤਾਂ ਨੂੰ ਹੁਕਮ ਕਰਨਾ ਗਾ।
ਹਾਂਜੀ। ਕਿੰਨੇ ਕਿਵੇਂ ਵਾਰ ਬਾਬਾ ਜੀ ਇਹ ਸੁਭਾਗ ਪ੍ਰਾਪਤ ਹੋਇਆ ਤੁਹਾਨੂੰ ਇੱਕੋ ਚੌਂਕੜੇ ਦੇ ਵਿੱਚ?
ਇਹ ਸਤਿਗੁਰੂ ਜੀ ਦੀ ਕਿਰਪਾ ਨਾਲ 15ਵੀਂ ਵਾਰੀ ਸਾਲ ਤੋਂ ਸੇਵਾ ਲੈਂਦੇ ਆ ਸਤਿਗੁਰੂ ਜੀ,
ਹਾਂਜੀ। 15 ਸਾਲ ਤੋਂ ਤੁਸੀਂ ਕਰਦੇ ਆ ਰਹੇ।
15 ਸਾਲ ਤੋਂ।
ਸਰੀਰ ਉਸ ਹਿਸਾਬ ਦੇ ਨਾਲ ਢਾਲਣਾ ਪੈਂਦਾ ਜੀ, ਉਹਦੇ ਲਈ ਕੀ ਕੀ ਕਰਨਾ ਪੈਂਦਾ ਜੀ?
ਹਾਂਜੀ ਹਾਂਜੀ
ਕੋਈ ਭੋਜਨ ਜਾਂ ਜਲਪਾਨ ਵੀ ਛੱਡਣਾ ਪੈਂਦਾ?
ਹਾਂਜੀ ਹਾਂਜੀ, ਇਹਨਾਂ ਚੀਜ਼ਾਂ ਦਾ ਸੰਕੋਚ ਕਰਨਾ ਪੈਂਦਾ ਜੀ। ਵੱਧ ਤੋਂ ਵੱਧ ਬਾਣੀ ਪੜ੍ਹਨੀ, ਗੁਰੂ ਦਾ ਸਿਮਰਨ ਕਰਨਾ, ਗੁਰੂ ਨੂੰ ਯਾਦ ਕਰਨਾ।
ਹੂੰ ਜੀ।
ਉਹ ਫਿਰ ਜਦੋਂ ਗੁਰੂ ਨੂੰ ਯਾਦ ਕਰਦੇ ਆ, ਉਹ ਆਪਣਾ ਕਾਰਜ ਨਹੀਂ ਹੁੰਦਾ, ਉਹ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ।
ਹਾਂ। ਜਿਵੇਂ ਦਸਤਾਰਬੰਦੀ ਹੋਈ, ਪੂਰੇ ਦੁਨੀਆ ਦੇ ਵਿੱਚ ਲੋਕਾਂ ਨੇ ਉਹ ਦੇਖਿਆ ਉਸ ਦਿਨ ਕਿ ਵਾਹ ਇਸ ਤਰੀਕੇ ਦੇ ਨਾਲ।
ਹਾਂਜੀ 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 ਹਾਂਜੀ,
ਤੁਹਾਨੂੰ ਲੱਗਦਾ ਕਿ ਐਸੀਆਂ ਦਸਤਾਰਬੰਦੀਆਂ ਹਰ ਘਰ ਦੇ ਵਿੱਚ ਹੋਣੀਆਂ ਚਾਹੀਦੀਆਂ?
ਹੋਣੀਆਂ ਚਾਹੀਦੀਆਂ ਜੀ, ਸਿੱਖੀ ਨਾਲ ਜੁੜਨਾ ਚਾਹੀਦਾ ਸਾਨੂੰ।
ਹੂੰ
ਮਹਾਰਾਜਾ ਹੀਰਾ ਸਿੰਘ ਜੀ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਤੇ ਭਰੋਸਾ ਸੀਗਾ, ਉਹਨਾਂ ਤੇ ਸ਼ਰਧਾ ਸੀਗੀ।
ਹੂੰ ਜੀ, ਬਹੁਤ।
ਇਸ ਕਰਕੇ ਉਹ ਪਰਿਵਾਰ ਵੀ, ਉਹ ਜਿਹੜਾ ਬੱਚਾ ਗਾ ਜਿਹਦੀ ਦਸਤਾਰਬੰਦੀ ਹੋਈ ਹੈ, ਮਹਾਰਾਜਾ ਹੀਰਾ ਸਿੰਘ ਦੀ 6ਵੀਂ ਪੀੜ੍ਹੀ ਦੇ ਵਿੱਚੋਂ ਆ।
ਹੂੰ ਜੀ।
ਇਸ ਕਰਕੇ ਬਹੁਤ ਉਹ ਪਰਿਵਾਰ ਮਹਾਰਾਜ ਦੇ ਨਾਲ ਅੰਦਰੋਂ ਜੁੜਿਆ ਹੋਇਆ। ਉਹਨਾਂ ਕੋਲੇ ਗੁਰੂ ਸਾਹਿਬ ਦੀ ਨਿਸ਼ਾਨੀ ਵੀ ਆ, ਢਾਲ, ਹੋਰ ਵੀ ਨਿਸ਼ਾਨੀਆਂ ਸੀਗੀਆਂ।
ਹੂੰ ਹੂੰ ਕਿ ਬਾਬਾ ਜੀ ਤੋਂ ਜੇ ਕਰਵਾਉਣਾ, ਮਤਲਬ ਇਹ ਸੁਭਾਗ ਪ੍ਰਾਪਤ ਕਰਨਾ, ਤਾਂ ਲੋਕ ਸੋਚਣਗੇ ਨਾ ਕਿ ਅਸੀਂ ਬਾਬਾ ਜੀ ਨੂੰ ਕਿੱਥੇ ਅਕਾਲ ਚਲਾਣੀ ਸਾਹਿਬ ਹੀ ਮਿਲੀ ਆ ਕੇ।
ਹਾਂਜੀ ਹਾਂਜੀ, ਬਹੁਤ
ਸਤਿ ਸ਼੍ਰੀ ਅਕਾਲ ਜੀ, Punjabi Mic ਦੇਖ ਰਹੇ ਹੋ ਤੇ ਮੈਂ ਹਾਂ ਰਾਵਰਿੰਦਰ ਸਿੰਘ ਬੈਨੀਪਾਲ। ਹਾਲ ਹੀ ਦੇ ਵਿੱਚ ਨਾਭਾ ਦੇ ਵਿੱਚ ਬਹੁਤ ਵੱਡਾ ਸਮਾਗਮ ਹੋਇਆ। ਨਾਭਾ ਰਿਆਸਤ ਦੇ ਕੁੰਵਰ ਅਭਿਉਦੇ ਪ੍ਰਤਾਪ ਸਿੰਘ ਦੀ ਦਸਤਾਰਬੰਦੀ ਹੋਈ। ਸੈਂਕੜੇ ਸਾਲਾਂ ਬਾਅਦ ਨਾਭਾ ਦੇ ਹੀਰਾ ਮਹਿਲ ਦੇ ਵਿੱਚ ਇਹ ਪਾਵਨ ਕਾਰਜ ਸੰਪੰਨ ਹੋਇਆ ਤੇ ਇਸ ਪਾਵਨ ਕਾਰਜ ਨੂੰ ਸੰਪੰਨ ਕਰਨ ਵਾਲੇ ਬਾਬਾ ਰਾਜਾ ਸਿੰਘ ਜੀ ਨੇ, ਕਾਲ ਝਰਾਣੀ ਤੋਂ ਨੇ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ ਕਿ 48 ਘੰਟੇ ਲਗਾਤਾਰ ਇੱਕੋ ਚੌਂਕੜੇ ਦੇ ਵਿੱਚ ਅਖੰਡ ਪਾਠ ਸਾਹਿਬ ਦਾ ਪਾਠ ਕੀਤਾ ਗਿਆ। ਕੋਈ ਸਮਾਂ ਸੀ ਜਦੋਂ ਮਹਾਰਾਜਾ ਹੀਰਾ ਸਿੰਘ ਦੇ ਵੇਲੇ ਬਾਬਾ ਨਰਾਇਣ ਸਿੰਘ ਜੀ ਦੇ ਵੱਲੋਂ ਇਸੇ ਤਰੀਕੇ ਦੇ ਨਾਲ ਇੱਕੋ ਚੌਂਕੜੇ ਦੇ ਵਿੱਚ ਅਖੰਡ ਪਾਠ ਸਾਹਿਬ ਦਾ ਪਾਠ ਕੀਤਾ ਗਿਆ ਸੀ ਤੇ ਸਦੀਆਂ ਬਾਅਦ ਇਸ ਤਰੀਕੇ ਦੇ ਨਾਲ ਹੀਰਾ ਮਹਿਲ ਦੇ ਵਿੱਚ ਪਾਠ ਹੋਇਆ। ਖੁਸ਼ਕਿਸਮਤੀ ਇਹ ਹੈ ਕਿ ਬਾਬਾ ਰਾਜਾ ਸਿੰਘ ਜੀ ਸਾਡੇ ਨਾਲ ਇਸ ਵੇਲੇ ਨੇ। ਇਸ ਵੇਲੇ ਅਸੀਂ ਸਿੱਧਸਰ ਅਲੌਰਾਂ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਹਾਂ। ਬਾਬਾ ਜੀ ਇੱਥੇ ਪਹੁੰਚੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਜੀ।
ਬਾਬਾ ਜੀ, ਬਹੁਤ ਵੱਡਾ ਕਾਰਜ ਹੁੰਦਾ ਇਹ। ਜਿਵੇਂ ਗੱਲ ਕਰਦੇ ਹਾਂ ਕਿ ਲੋਕ ਯਾਦ ਕਰਦੇ ਸੀ ਕਿ ਜਦੋਂ ਮਹਾਰਾਜਾ ਹੀਰਾ ਸਿੰਘ ਜੀ ਦੇ ਵੇਲੇ ਬਾਬਾ ਨਰਾਇਣ ਸਿੰਘ ਜੀ ਨੇ ਉਹਨਾਂ ਨੂੰ ਕਾਰਜ ਜਾਂ ਕਹਿ ਲਈਏ ਕਿ ਪਰਮਾਤਮਾ ਦੇ ਵੱਲੋਂ ਜਾਂ ਗੁਰੂ ਮਹਾਰਾਜ ਦੇ ਵੱਲੋਂ ਬਖਸ਼ਿਸ਼ ਹੋਈ ਤੇ ਉਹ ਬਖਸ਼ਿਸ਼ ਹੁਣ ਤੁਹਾਡੇ ਤੇ ਹੋਈ, ਕਿਵੇਂ ਲੱਗ ਰਿਹਾ ਤੇ ਕਿੰਨਾ ਕੁ ਔਖਾ ਕਾਰਜ ਸੀਗਾ ਜੀ?
ਹਾਂਜੀ ਹਾਂਜੀ, ਵਾਹਿਗੁਰੂ। ਇਹ ਔਖਾ ਕੋਈ ਨਹੀਂ ਜੀ, ਜਦੋਂ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਦੇ ਆ ਤੇ ਉਹਨਾਂ ਦੀ ਬਖਸ਼ਿਸ਼ ਦੁਆਰਾ ਹੀ ਸਾਰਾ ਕਾਰਜ ਸਫਲਾ ਹੋਇਆ ਜੀ।
ਹੂੰ ਜੀ। ਹੂੰ
ਖੁਸ਼ੀ ਬਹੁਤ ਹੋਈ ਹੈ ਕਿਉਂਕਿ ਅੱਜ ਤਾਂ ਮੈਂ ਸੰਤਾਂ ਨੂੰ ਇਹਨਾਂ ਦੇ ਦਰਸ਼ਨ ਕਰਨ ਵਾਸਤੇ, ਮਹਾਂਪੁਰਸ਼ਾਂ ਦੇ ਸਥਾਨ 'ਤੇ ਦਰਸ਼ਨ ਕਰਨ ਵਾਸਤੇ, ਇਹਨਾਂ ਸੰਤਾਂ ਨੂੰ ਮਿਲਣ ਵਾਸਤੇ ਆਇਆ ਸੀਗਾ।
ਜੀ। ਹੂੰ
ਪਰ ਖੁਸ਼ੀ ਇੰਨੀ ਆ ਕਿਉਂਕਿ ਇਹਨਾਂ ਸੰਤਾਂ ਨੇ ਜਦੋਂ ਸੇਵਾਦਾਰ ਤੋਂ ਉੱਠਿਆ ਨਹੀਂ ਗਿਆ ਸੀਗਾ ਤੇ ਇਹਨਾਂ ਮਹਾਂਪੁਰਸ਼ਾਂ ਨੇ ਆਖਿਆ ਤਾਂ ਮੈਂ ਹੋਰਾਂ ਨੂੰ ਸੀਗਾ, ਪਰ ਮੈਨੂੰ ਕੀ ਪਤਾ ਸੀ ਵੀ ਸੰਤਾਂ ਨੇ, ਮਹਾਂਪੁਰਸ਼ਾਂ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿਰਪਾ ਕਰਕੇ ਇਹਨਾਂ ਸੰਤਾਂ ਨੂੰ ਹੁਕਮ ਕਰਨਾ ਗਾ।
ਹਾਂਜੀ। ਹੂੰ
ਪਰ ਮੈਨੂੰ ਐਡੀ ਖੁਸ਼ੀ ਹੋਈ ਜਦੋਂ ਇਹਨਾਂ ਨੇ ਮੈਨੂੰ ਮੋਢੇ ਚੱਕਿਆ ਨਾ, ਤਾਂ ਮੈਨੂੰ ਐਂ ਲੱਗਿਆ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਇਹਨਾਂ ਨੂੰ ਭੇਜਿਆ ਗਾ।
ਜੀ। ਵਾਹ ਵਾਹ, ਵਾਹਿਗੁਰੂ। ਹੂੰ
ਇਸ ਕਰਕੇ ਖੁਸ਼ੀ ਤਾਂ ਮੈਥੋਂ ਚੱਕੀ ਨਹੀਂ ਜਾਂਦੀ ਸੀਗੀ, ਪਰ ਮੈਨੂੰ ਲੱਗ ਨਹੀਂ ਰਿਹਾ ਸੀ ਮੈਂ ਅਖੰਡ ਪਾਠ ਕੀਤਾ ਗਾ।
ਹੂੰ ਹੂੰ
ਮੈਨੂੰ ਨਹੀਂ ਲੱਗ ਰਿਹਾ ਸੀ, ਮੈਨੂੰ ਇੱਦਾਂ ਮਹਿਸੂਸ ਹੁੰਦਾ ਸੀ 48 ਘੰਟਿਆਂ ਬਾਅਦ ਵੀ ਜਪਜੀ ਸਾਹਿਬ ਦਾ ਪਾਠ ਕਰਕੇ ਉੱਠੇ,
ਜੀ, ਵਾਹ।
ਇੰਨੀ ਖੁਸ਼ੀ ਸੀ ਮੈਨੂੰ।
ਤੇ ਇੱਕ ਪਾਸੇ ਤੁਸੀਂ ਦੱਸ ਰਹੇ ਹੋ ਬਾਬਾ ਨਰਿੰਦਰ ਸਿੰਘ ਜੀ ਸੀਗੇ, ਇੱਕ ਪਾਸੇ ਨਾਭਾ ਰਿਆਸਤ ਦੇ ਕੁੰਵਰ ਉਦੇ ਪ੍ਰਤਾਪ ਸਿੰਘ ਸੀਗੇ, ਤੇ ਮਤਲਬ ਇੱਕ ਧਾਰਮਿਕ ਸ਼ਖਸੀਅਤ ਤੇ ਇੱਕ
ਹਾਂਜੀ, ਉਹ ਹਾਂਜੀ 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 ਹਾਂਜੀ। ਉਹ ਮੈਂ ਆਖਿਆ ਤਾਂ ਹੋਰਾਂ ਨੂੰ ਸੀ, ਉਹਨਾਂ ਦਾ ਮੈਂ ਮਹਾਂਪੁਰਸ਼ਾਂ ਦਾ ਨਾਂ ਤਾਂ ਜਾਣਦਾ ਨਹੀਂ ਗਾ।
ਜੀ ਜੀ ਜੀ।
ਉਹਨਾਂ ਨੂੰ ਦੋ ਤਿੰਨ ਵਾਰੀ ਮੈਂ ਆਖਿਆ ਵੀ ਉੱਠੋ ਤੁਸੀਂ, ਮੈਥੋਂ ਇਕੱਲੇ ਤੋਂ ਉੱਠਿਆ ਨਹੀਂ ਜਾਂਦਾ ਗਾ।
ਹੂੰ ਜੀ।
ਅਤੇ ਪਰ ਮੈਨੂੰ ਇਹ ਨਹੀਂ ਪਤਾ ਸੀ ਇਹ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਕੀ ਕਲਾ ਵਰਤਾਉਣੀ ਹੈ।
ਮਹਾਰਾਜ ਨੇ ਜਿਨ੍ਹਾਂ ਨੂੰ ਸੇਵਾ ਦੇਣੀ ਆ, ਗੱਲ ਇਹ ਹੈ।
ਹਾਂਜੀ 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 ਹਾਂਜੀ।
ਹਾਂ। ਹੂੰ
ਹੋਰ ਜਿਹੜੇ ਬੱਚੇ ਸੀਗੇ
ਹੂੰ
ਮਹਾਰਾਜਾ ਹੀਰਾ ਸਿੰਘ ਜੀ ਛੇਵੀਂ ਪੀੜ੍ਹੀ ਦੇ, ਉਹ ਜਿਸ ਬੱਚੇ ਦੀ ਦਸਤਾਰਬੰਦੀ ਹੋਣੀ ਸੀ ਮਹਾਰਾਜ ਸਾਹਿਬ ਦੀ, ਉਹਦੇ ਨਾਲ ਦੋ ਹੋਰ ਬੱਚੇ ਸੀਗੇ, ਮੀਤ ਤੇ ਸਨਮੀਤ।
ਜੀ ਜੀ। ਹੂੰ। ਜੀ।
ਉਹ ਦੋਨੇ ਬੱਚਿਆਂ ਨੇ ਵੀ ਬੜੀ ਸੇਵਾ ਕੀਤੀ ਸੀ। ਇਸ ਕਰਕੇ ਖੁਸ਼ੀ ਸਤਿਗੁਰੂ ਜੀ ਨੇ ਬਖਸ਼ਿਸ਼ ਕਰਦੀ ਹੈ।
ਹੂੰ ਹੂੰ
ਮਹਾਰਾਜ ਨੇ ਦੱਸਿਆ ਵੀ ਸਿੱਖਾ, ਤੇਰੀ ਜਿਹੜੀ ਹੈਗੀ ਆ ਉਮਰ, ਤੇਰੀ ਜੀਵਨ ਦੇ ਵਿੱਚ ਖੁਸ਼ੀ ਵੀ ਮਿਲੂਗੀ ਤੇ ਗਮੀ ਵੀ ਮਿਲੂਗੀ।
ਹੂੰ ਹੂੰ ਜੀ। ਹੂੰ
ਤੇ ਸਤਿਗੁਰਾਂ ਨੇ ਖੁਸ਼ੀ ਦਿੱਤੀ ਹੈ ਮਹਾਰਾਜ ਦੀ ਕਿਰਪਾ ਦੇ ਨਾਲ।
ਹੂੰ
ਬਹੁਤ ਸੰਗਤਾਂ ਦਾ ਪਿਆਰ ਮਿਲਿਆ ਗਾ, ਮਹਾਂਪੁਰਸ਼ਾਂ ਦਾ ਪਿਆਰ ਮਿਲਿਆ ਗਾ, ਹੋਰ ਵੀ ਸਾਧੂ ਸੰਤਾਂ ਦਾ।
ਹੂੰ
ਦਿੱਲੀ ਸਾਂਪਲੇ ਤੋਂ ਆਏ ਸੀ ਸੰਤ ਬਾਬਾ ਕਾਲੀਦਾਸ ਜੀ ਅਤੇ ਕੋਟ ਸਮੀਰ ਤੋਂ ਆਏ ਸੀਗੇ ਮਹਾਂਪੁਰਸ਼ ਬਾਬਾ ਕੇਸੋ ਰਾਮ ਜੀ, ਹੋਰ ਵੀ ਸਾਧੂ ਸੰਤ ਬੇਅੰਤ ਭਗਮਾ ਭੇਸ ਜਥੇਬੰਦੀਆਂ ਦੇ ਜਥੇਦਾਰ ਪਹੁੰਚ ਕੇ ਜਿਹੜੀ ਉਹਨਾਂ ਤੋਂ ਮਿਲੀ ਆ ਸੇਵਾਦਾਰ ਨੂੰ ਬਖਸ਼ਿਸ਼, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵੱਡੀ ਇਹ ਸਤਿਗੁਰੂ ਜੀ ਨੇ ਇੱਥੇ ਕਲਾ ਵਰਤਾਈ ਹੈ।
ਜੀ। ਹੂੰ ਜੀ। ਹੂੰ ਜੀ। ਹੂੰ
ਕਿਉਂਕਿ ਮਹਾਰਾਜਾ ਹੀਰਾ ਸਿੰਘ ਨੇ ਬਾਬਾ ਨਾਰਾਇਣ ਸਿੰਘ ਜੀ ਨੂੰ ਜਦੋਂ ਆਖਿਆ ਸੀਗਾ ਵੀ ਕੋਈ ਐਸਾ ਸਿੱਖ ਹੈਗਾ ਜਿਹੜਾ ਇੱਕ ਚੌਂਕੜੇ ਪਾਠ ਕਰ ਲੂਗਾ, ਉਹ ਕਹਿੰਦੇ ਵੀ ਕੋਈ ਐਸਾ ਹੈਗਾ ਜਿਹੜਾ ਇੱਕ ਚੌਂਕੜੇ ਸੁਣ ਲੂਗਾ, ਪਰ ਗ੍ਰੰਥਾਂ 'ਚ ਨਹੀਂ ਇਹ ਗੱਲ ਲਿਖੀ, ਲਿਖੀ ਨਹੀਂ ਕਿਤੇ ਮਿਲਦੀ ਗੀ, ਲੋਕਾਂ ਤੋਂ ਸੁਣੀ ਸੁਣਾਈ ਗੱਲ ਆ ਇਹ।
ਹੂੰ ਹਾਂ। ਅੱਛਾ। ਹੂੰ ਹੂੰ
ਪਰ ਮਹਾਰਾਜ ਨੇ ਕਿਰਪਾ ਕਰਤੀ ਸੇਵਾਦਾਰ ਦੇ ਸਿਰ ਤੇ ਹੱਥ ਰੱਖ ਕੇ 20 ਤਰੀਕ ਨੂੰ ਇੱਥੇ ਆਏ ਸੀ ਹੀਰਾ ਮਹਿਲ ਦੇ ਵਿੱਚ ਤੇ ਬਾਣੀ ਪੜ੍ਹੀ 21 ਤੋਂ ਲੈ ਕੇ ਤੇ 31 ਤਰੀਕ ਤੱਕ।
ਹੂੰ ਜੀ। ਹੂੰ
ਫਿਰ 31 ਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕਰਕੇ।
ਕਿੰਨੇ ਕਿੰਨਵੀਂ ਵਾਰ ਬਾਬਾ ਜੀ ਇਹ ਸੁਭਾਗ ਪ੍ਰਾਪਤ ਹੋਇਆ ਤੁਹਾਨੂੰ ਇੱਕੋ ਚੌਂਕੜੇ ਦੇ ਵਿੱਚ?
ਇਹ ਸਤਿਗੁਰੂ ਜੀ ਦੀ ਕਿਰਪਾ ਨਾਲ 15ਵੀਂ ਵਾਰੀ ਸਾਲ ਤੋਂ ਸੇਵਾ ਲੈਂਦੇ ਆ ਸਤਿਗੁਰੂ ਜੀ।
ਹਾਂਜੀ। ਅੱਛਾ ਜੀ।
ਹਾਂਜੀ,
15 ਸਾਲ ਤੋਂ ਤੁਸੀਂ ਕਰਦੇ ਆ ਰਹੇ ਹੋ।
15 ਸਾਲ ਤੋਂ।
ਹਰ ਸਾਲ 'ਚ ਇੱਕ ਹੋ ਜਾਂਦਾ ਜੀ, ਕਿਰਪਾ ਹੋ ਜਾਂਦੀ।
ਹਾਂ, ਕਿਰਪਾ ਮਹਾਰਾਜ ਕਰ ਦਿੰਦੇ ਆ ਜੀ। ਮੈਂ ਜਿਹਦੇ ਦਰ ਤੇ ਝਾੜੂ ਮਾਰਦੇ ਆ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ, ਉਹਨਾਂ ਨੂੰ ਬੇਨਤੀ ਕਰੀਦੀ ਹੈ ਵੀ ਪਾਤਸ਼ਾਹ ਆਪ ਜੀ ਸੇਵਾਦਾਰ ਦੇ ਸਿਰ ਤੇ ਹੱਥ ਰੱਖਿਓ ਤੇ ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ।
ਹੂੰ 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 ਜੀ।
ਮੈਂ ਬਾਣੀ ਨਹੀਂ ਪੜ੍ਹਦਾ, ਮੈਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਗੱਲਾਂ ਕਰਦਾ, ਗੱਲਾਂ ਕਰਦਾ ਉਹਨਾਂ ਨਾਲ।
ਜੀ। ਹੂੰ
ਉਹ ਫਿਰ ਆਪਦੇ ਜਦੋਂ ਬੁੱਕਲ ਦੇ ਵਿੱਚ ਬਹਾ ਲੈਂਦੇ ਆ, ਫਿਰ ਸਾਰਾ ਗੱਲਾਂ ਬਾਤਾਂ ਦੁੱਖ ਸੁੱਖ ਉਹਨਾਂ ਨਾਲ ਹੀ ਬਾਣੀ ਪੜ੍ਹ ਕੇ ਹੁੰਦਾ ਜੀ।
ਹੂੰ ਲੋਕਾਂ ਨੂੰ ਲੱਗ ਰਿਹਾ ਸੀ ਕਿ ਬਾਬਾ ਜੀ ਇੱਕੋ ਚੌਂਕੜੇ ਦੇ ਵਿੱਚ ਕਿ ਬਹੁਤ ਦੇਖੋ ਕਠਿਨ, ਆਮ ਇਨਸਾਨ ਦੇ ਲਈ ਤਾਂ ਇਹ ਬਹੁਤ ਕਠਿਨ ਹੈ। ਮਤਲਬ ਅੱਜ ਕੱਲ੍ਹ ਤਾਂ ਵੈਸੇ ਕੋਈ ਜੇ ਕਹਿ ਦਈਏ ਨਾ ਕਿਸੇ ਨੂੰ ਘੰਟਾ ਬਹਿ ਜਾ ਵੀ ਚੌਂਕੜਾ ਮਾਰ ਕੇ, ਨਹੀਂ ਬੈਠ ਹੁੰਦਾ।
ਹਾਂਜੀ
ਤੁਸੀਂ 48 ਘੰਟੇ ਦਾ ਸਮਾਂ ਔਰ ਉਹ ਵੀ ਪਾਠ ਕਰਦੇ ਹੋਏ, ਇਹਦੇ ਲਈ ਖਾਸ ਤਿਆਰੀ ਵੀ ਹੁੰਦੀ ਹੈ ਬਾਬਾ ਜੀ?
ਹਾਂਜੀ ਹਾਂਜੀ ਹਾਂਜੀ, ਪਹਿਲਾਂ 12-13 ਦਿਨ ਲੱਗ ਜਾਂਦੇ ਆ ਜੀ ਸਰੀਰ ਨੂੰ ਸੈਟਿੰਗ ਕਰਨਾ, ਵੱਧ ਤੋਂ ਵੱਧ ਬਾਣੀ ਪੜ੍ਹਨੀ, ਸਿਮਰਨ ਕਰਨਾ।
ਅੱਛਾ ਅੱਛਾ, ਸਰੀਰ ਉਸ ਹਿਸਾਬ ਦੇ ਨਾਲ ਢਾਲਣਾ ਪੈਂਦਾ ਜੀ।
ਹਾਂਜੀ ਹਾਂਜੀ
ਉਹਦੇ ਲਈ ਕੀ ਕੀ ਕਰਨਾ ਪੈਂਦਾ ਜੀ? ਕੋਈ ਭੋਜਨ ਜਾਂ ਜਲਪਾਨ ਵੀ ਛੱਡਣਾ ਪੈਂਦਾ?
ਹਾਂਜੀ ਹਾਂਜੀ, ਇਹਨਾਂ ਚੀਜ਼ਾਂ ਦਾ ਸੰਕੋਚ ਕਰਨਾ ਪੈਂਦਾ ਜੀ।
ਹਾਂਜੀ, ਸੰਕੋਚ ਕਰਕੇ ਫਿਰ ਵੱਧ ਤੋਂ ਵੱਧ ਬਾਣੀ ਪੜ੍ਹਨੀ, ਗੁਰੂ ਦਾ ਸਿਮਰਨ ਕਰਨਾ, ਗੁਰੂ ਨੂੰ ਯਾਦ ਕਰਨਾ ਉਹ ਫਿਰ ਜਦੋਂ ਗੁਰੂ ਨੂੰ ਯਾਦ ਕਰਦੇ ਆ, ਉਹ ਆਪਣਾ ਕਾਰਜ ਨਹੀਂ ਹੁੰਦਾ, ਉਹ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ।
ਜੀ। ਹਾਂ ਜੀ।
ਸਤਿਗੁਰੂ ਜੀ ਕਿਰਪਾ ਕਰਦੇ ਆ, ਫਿਰ ਜਦੋਂ ਸਿੱਖ ਦੇ ਸਿਰ ਤੇ ਹੱਥ ਰੱਖ ਦਿੰਦੇ ਆ, ਜਿਸ ਤਰ੍ਹਾਂ ਬਾਬਾ ਬਿਧੀ ਚੰਦ ਸਾਹਿਬ ਜੀ ਭੱਠ ਦੇ ਵਿੱਚ ਬੈਠੇ ਸੀਗੇ ਤੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਕੀ ਡਰੋਲੀ ਤੋਂ ਹੀ ਆਖਿਆ ਸੀ ਨਾ ਵੀ ਸਾਡਾ ਸਿੱਖ ਸਾਡੇ ਤੇ ਵਿਸ਼ਵਾਸ ਕਰਕੇ ਬਲਦੀ ਭੱਠ ਦੇ ਵਿੱਚ ਬੈਠਾ ਹੈਗਾ।
ਜੀ,
ਫਿਰ ਉੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਸੀਸ ਦੇ ਉੱਤੇ ਪਾਣੀ ਦੀਆਂ ਗਾਗਰਾਂ ਪਵਾਈਆਂ ਸੀਗੀਆਂ ਤੇ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਤਾਤੀ ਵਾਹ ਨਾ ਲਾਗੀ ਪਾਰ ਬ੍ਰਹਮ ਸ਼ਰਨ ਆਈ, ਚੌਗਰਦ ਹਮਾਰਾ ਰਾਮ ਕਰ ਦੁੱਖ ਲੱਗਿਆ ਨਾ ਭਾਈ। ਇਸ ਕਰਕੇ ਸਿੱਖ ਦੀ ਹਰ ਥਾਂ ਤੇ ਮਹਾਰਾਜ ਰੱਖਿਆ ਕਰਦੇ ਆ। ਉਹਨਾਂ ਸਤਿਗੁਰਾਂ ਨੇ ਸੇਵਾਦਾਰ ਦੀ ਰੱਖਿਆ ਕਰਕੇ ਬਾਣੀ ਦਾ ਸਾਰਾ ਸਿਮਰਨ ਕਰਵਾਇਆ ਹੈਗਾ। ਅੱਜ ਤਾਂ ਮੈਂ ਮਹਾਂਪੁਰਸ਼ ਲਾਹੌਰਾਂ ਵਾਲੇ ਬਾਬਾ ਨਰਿੰਦਰ ਸਿੰਘ ਜੀ ਨੂੰ, ਮਹਾਂਪੁਰਸ਼ਾਂ ਨੂੰ ਮਿਲਣ ਵਾਸਤੇ, ਇਹਨਾਂ ਦੇ ਦਰਸ਼ਨ ਕਰਨ ਵਾਸਤੇ ਆਇਆ ਹੈਗਾ।
ਜੀ। ਤੇ ਤੁਹਾਡਾ ਵੀ ਮਤਲਬ ਸਬੱਬੀ ਉੱਥੇ ਮੇਲ ਹੋਇਆ ਜੀ, ਹੀਰਾ ਮਹਿਲ 'ਚ ਹੋਇਆ ਬਾਬਾ ਜੀ ਦੇ ਨਾਲ ਵੀ?
ਹਾਂਜੀ, ਸਬੱਬੀ ਮੇਲ, ਸਬੱਬੀ ਮੇਲ ਹੀ ਹੁੰਦੇ ਆ ਸਾਧਾਂ ਸੰਤਾਂ ਦੇ।
ਹਾਂ ਵੀ। ਹਾਂਜੀ।
ਹਾਂਜੀ, ਇਸ ਕਰਕੇ ਇਹਨਾਂ ਦਾ ਅੱਜ ਤਾਂ ਮੈਂ ਇਹਨਾਂ ਨੂੰ ਮਹਾਂਪੁਰਸ਼ਾਂ ਨੂੰ ਮਿਲਣ ਵਾਸਤੇ ਹੀ ਆਇਆ ਸੀਗਾ, ਕਿਉਂਕਿ ਮੈਨੂੰ ਕਈਆਂ ਦੇ ਫੋਨ ਵੀ ਆਏ ਵੀ ਤੁਹਾਡੇ ਨੂੰ ਜਿਨ੍ਹਾਂ ਨੇ ਖੜ੍ਹੇ ਕੀਤਾ ਸੀ ਉਹ ਮਹਾਂਪੁਰਸ਼ ਕਿੱਥੋਂ ਦੇ ਆ, ਪਰ ਮੈਂ ਸੰਤਾਂ ਨੂੰ ਜਾਣਦਾ ਤਾਂ ਹੈ ਨਹੀਂ ਸੀਗਾ।
ਅੱਛਾ ਅੱਛਾ।
ਫਿਰ ਜਦੋਂ ਮੈਨੂੰ ਬਾਅਦ ਚ ਦੱਸਿਆ, ਮਾਂ ਵੀ ਆਪਾਂ ਉਹ ਜਗ੍ਹਾ ਦੇ ਦਰਸ਼ਨ ਕਰਕੇ ਆਈਏ ਜਿੱਥੇ ਵੱਡੇ ਮਹਾਂਪੁਰਸ਼ਾਂ ਨੇ ਤਪੱਸਿਆ ਕੀਤੀ ਹੈ, ਸਾਧੂ ਸੰਤਾਂ ਨੇ, ਕਿਉਂਕਿ ਸੰਤ ਸੁਖਦੇਵ ਸਿੰਘ ਜੀ ਨੇ, ਕਿਉਂਕਿ ਇਲਾਕਾ ਸਾਰਾ ਮਹਾਂਪੁਰਸ਼ਾਂ ਨੇ ਸ਼ਰਧਾਲੂ ਆ ਸਾਰਾ ਇਹ।
ਜੀ ਬਿਲਕੁਲ। ਸ਼੍ਰੀਮਾਨ ਸੰਤ ਸੁਖਦੇਵ ਸਿੰਘ ਜੀ ਉਹਨਾਂ ਨੇ। ਹਾਂਜੀ। ਜੀ ਬਿਲਕੁਲ ਜੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਇੱਥੇ ਬੜੀ ਕਿਰਪਾ ਗਈ, ਬਾਣੀ ਦਾ ਜਿਹੜਾ ਹਰ ਵਕਤ ਪ੍ਰਵਾਹ ਚੱਲਦਾ ਇੱਥੇ।
ਜੀ।
ਇਸ ਕਰਕੇ ਮੈਂ ਤਾਂ ਸੰਤਾਂ ਦੇ ਅੱਜ ਦਰਸ਼ਨ ਹੀ ਕਰਨ ਆਇਆ ਸੀਗਾ, ਸੰਤਾਂ ਨੂੰ ਮਿਲਣ ਵਾਸਤੇ।
ਚਲੋ ਦੇਖੋ, ਇੱਕ ਕਿਰਪਾ ਹੀ ਹੁੰਦੀ ਹੈ ਜੀ, ਤੁਸੀਂ ਉਹਨਾਂ ਦੇ ਦਰਸ਼ਨ ਕਰਨ ਆਏ, ਸਾਨੂੰ ਤੁਹਾਡੇ ਦਰਸ਼ਨ ਹੋ ਗਏ ਅੱਗੇ।
ਦਰਸ਼ਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਜ ਤਾਂ ਅੱਜ ਇਹਨਾਂ ਨੂੰ ਬਸ ਮਿਲਣ ਵਾਸਤੇ ਤੇ ਇਹਨਾਂ ਨਾਲ ਗੱਲਾਂ ਬਾਤਾਂ ਕਰਨ ਵਾਸਤੇ ਆਏ ਸੀ।
ਜੀ।
ਸੰਤਾਂ ਨੂੰ ਨਿਉਂਦਾ ਦੇ ਕੇ ਗਏ ਆ ਵੀ ਮਹਾਰਾਜ ਉੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਸਥਾਨ ਆ ਜਿਹੜਾ, ਉਹਦੇ ਦਰਸ਼ਨ ਕਰਨ ਵਾਸਤੇ ਆਪ ਜੀ ਆਇਓ, ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਕਾਂ ਦੇ ਬੱਚੇ ਦਾ ਆਧਾਰ ਕੀਤਾ ਹੈਗਾ।
ਵਾਹ।
ਇਸ ਕਰਕੇ ਸੰਤ ਵੀ ਮਹਾਰਾਜ ਕਿਰਪਾ ਕਰਨ ਇਹਨਾਂ ਨੂੰ, ਮਹਾਂਪੁਰਸ਼ਾਂ ਨੂੰ ਸੇਵਾ ਕਰਨ ਦਾ ਜਿਹੜੀ ਐਡੀ ਵੱਡੀ ਸੰਸਥਾ ਹੈਗੀ, ਸੇਵਾ ਕਰਨ ਦਾ ਬਲ ਬਖਸ਼ਣ ਤੇ ਸੇਵਾ ਸਿਮਰਨ ਦੀ ਮਹਾਰਾਜ ਦਾਤ ਬਖਸ਼ਿਸ਼ ਕਰਨ।
ਜੀ।
ਆਪ ਜੀ ਦਾ ਵੀ ਬੜਾ ਧੰਨਵਾਦ।
ਨਹੀਂ ਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਮੈਂ ਇੱਕ ਗੱਲ ਆਖਰੀ ਚ ਲਾਸਟ ਹੀ ਪੁੱਛਣ ਜਾ ਰਿਹਾ ਵੀ ਤੁਸੀਂ ਹੀਰਾ ਮਹਿਲ ਦੇ ਵਿੱਚ ਸਮਾਂ ਬਿਤਾਇਆ ਤੇ ਉਹ ਵੀ ਇਸ ਤਰੀਕੇ ਨਾਲ ਬਿਤਾਇਆ ਕਿ ਸਾਰਾ ਸਮਾਂ ਤੁਸੀਂ ਗੁਰਬਾਣੀ ਦਾ ਜਾਪ ਕਰਦੇ ਰਹੇ। ਉੱਥੇ ਦੇ ਤੁਸੀਂ ਪਰਿਵਾਰ ਜਾਂ ਜਿਹੜਾ ਕੁੰਵਰ ਹੈ ਅਭੈ ਉਦੇ ਪ੍ਰਤਾਪ ਸਿੰਘ, ਉਹਨਾਂ ਨੂੰ ਵੀ ਮਿਲੇ।
ਹਾਂਜੀ ਹਾਂਜੀ ਹਾਂਜੀ
ਉਹ ਚੀਜ਼ਾਂ ਤੁਹਾਨੂੰ ਕਿਸ ਤਰੀਕੇ ਦਾ ਮਹਿਸੂਸ ਕਰਾ ਕੇ ਗਈਆਂ ਜੀ ਕਿ ਹੀਰਾ ਮਹਿਲ ਦੇ ਵਿੱਚ ਪਾਠ ਕਰਨਾ ਤੇ ਇਹ ਜਿਹੜਾ ਰਿਆਸਤੀ ਪਰਿਵਾਰ ਸੀ ਉਹ ਬੈਠਾ ਨਾਲ ਸੰਗਤ ਕਰ ਰਿਹਾ, ਤੇ ਉਹ ਤੁਹਾਨੂੰ ਲੱਗ ਰਿਹਾ ਕਿ ਕਿਸ ਤਰੀਕੇ ਜਿਵੇਂ ਦਸਤਾਰਬੰਦੀ ਹੋਈ, ਪੂਰੇ ਦੁਨੀਆ ਦੇ ਵਿੱਚ ਲੋਕਾਂ ਨੇ ਉਹ ਦੇਖਿਆ ਉਸ ਦਿਨ ਕਿ ਵਾਹ ਇਸ ਤਰੀਕੇ ਦੇ ਨਾਲ।
ਹਾਂਜੀ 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 ਹਾਂਜੀ
ਤੁਹਾਨੂੰ ਲੱਗਦਾ ਕਿ ਐਸੀਆਂ ਦਸਤਾਰਬੰਦੀਆਂ ਹਰ ਘਰ ਦੇ ਵਿੱਚ ਹੋਣੀਆਂ ਚਾਹੀਦੀਆਂ?
ਹੋਣੀਆਂ ਚਾਹੀਦੀਆਂ ਜੀ, ਸਿੱਖੀ ਨਾਲ ਜੁੜਨਾ ਚਾਹੀਦਾ ਸਾਨੂੰ। ਮਹਾਰਾਜਾ ਹੀਰਾ ਸਿੰਘ ਜੀ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਤੇ ਭਰੋਸਾ ਸੀਗਾ, ਉਹਨਾਂ ਤੇ ਸ਼ਰਧਾ ਸੀਗੀ ਇਸ ਕਰਕੇ ਉਹ ਪਰਿਵਾਰ ਵੀ, ਉਹ ਜਿਹੜਾ ਬੱਚਾ ਗਾ ਜਿਹਦੀ ਦਸਤਾਰਬੰਦੀ ਹੋਈ ਆ, ਮਹਾਰਾਜਾ ਹੀਰਾ ਸਿੰਘ ਦੀ 6ਵੀਂ ਪੀੜ੍ਹੀ ਦੇ ਵਿੱਚੋਂ ਆ ਇਸ ਕਰਕੇ ਬਹੁਤ ਉਹ ਪਰਿਵਾਰ ਮਹਾਰਾਜ ਦੇ ਨਾਲ ਅੰਦਰੋਂ ਜੁੜਿਆ ਹੋਇਆ।
ਜੀ, ਬਹੁਤ। ਜੀ।
ਉਹਨਾਂ ਕੋਲੇ ਗੁਰੂ ਸਾਹਿਬ ਦੀ ਨਿਸ਼ਾਨੀ ਵੀ ਆ ਢਾਲ, ਹੋਰ ਵੀ ਨਿਸ਼ਾਨੀਆਂ ਸੀਗੀਆਂ। ਇਹੀ ਅਰਦਾਸ ਆਪਾਂ ਸਾਰੇ ਕਰਿਓ ਵੀ ਜਿਹੜੀਆਂ ਹੋਰ ਵੀ ਨਿਸ਼ਾਨੀਆਂ ਮਹਾਰਾਜ ਦੀਆਂ ਉਹਨਾਂ ਨੂੰ ਮਿਲਣ।
ਜਿਵੇਂ ਦੇਖੋ ਦਿੱਲੀ ਰਹਿੰਦਾ ਸੀਗਾ ਜੀ ਪਰਿਵਾਰ, ਇਸੇ ਬੱਚੇ ਨੇ, ਇਸੇ ਕੁੰਵਰ ਨੇ ਪਰਿਵਾਰ ਨੂੰ ਲਿਆਂਦਾ ਕਿ ਹੀਰਾ ਮਹਿਲ।
ਹਾਂਜੀ, ਹਾਂਜੀ ਹਾਂਜੀ, ਇੱਥੇ ਲਿਆਂਦਾ ਜੀ।
ਹਾਂ, ਜਿਵੇਂ ਹੋਰ ਬਹੁਤ ਸਾਰੇ ਅਸੀਂ ਦੇਖਦੇ ਹਾਂ ਜੀ ਸਾਡੇ ਸਿੱਖ ਧਰਮ ਚੋਂ ਨਾ ਲੋਕ ਦੂਜੇ ਧਰਮਾਂ 'ਚ ਜਾਂਦੇ ਨੇ, ਤੇ ਉਹ ਤੁਹਾਨੂੰ ਲੱਗਦਾ ਕਿ ਉਹ ਇਸੇ ਤਰੀਕੇ ਨਾਲ ਕਿਰਪਾ ਉਹਨਾਂ ਤੇ ਵੀ ਕਰਨਗੇ ਮਹਾਰਾਜ ਕਿ ਉਹ ਵੀ ਵਾਪਸ ਆਉਣਗੇ ਆਪਣੇ ਧਰਮ?
ਹਾਂਜੀ ਹਾਂਜੀ, ਜਾਂਦੇ ਆ ਜੀ, ਜਾਂਦੇ ਆ। ਆਉਣ ਜੀ, ਅਰਦਾਸ ਆ ਸਾਡੀ ਵੀ ਵੀ ਆਪ ਆਪਣਾ ਜਿਹੜਾ ਇਸ਼ਟ ਧਰਮ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਉਹਨਾਂ ਆਪਦੇ ਧਰਮ ਦੇ ਬੰਦੇ ਨੂੰ ਪਰਪੱਕ ਰਹਿਣਾ ਚਾਹੀਦਾ ਗਾ।
ਹੂੰ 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 ਹੂੰ
ਤੇ ਸਤਿਗੁਰਾਂ ਅੱਗੇ ਅਰਦਾਸ ਆਪਾਂ ਆਪ ਜੀ ਵੀ ਕਰਿਓ ਤੇ ਸਾਰੇ ਆਪਾਂ ਸੰਗਤ ਕਰੀਏ ਵੀ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਲੱਗ ਕੇ ਅੰਮ੍ਰਿਤ ਬਾਣੀ, ਅੰਮ੍ਰਿਤ ਛਕੀਏ, ਬਾਣੀ ਤੇ ਬਾਣੀ ਦੇ ਨਾਲ ਜੁੜ ਗਏ ਆਪਾਂ।
ਜੀ, ਹੂੰ ਹੂੰ ਜੀ।
ਹਾਂ, ਜਿਹੜਾ ਸਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਬਾਣੀ ਤੇ ਬਾਣਾ ਦਿੱਤਾ ਗਾ, ਇਸ ਕਰਕੇ ਆਪ ਜੀ ਦਾ ਵੀ ਧੰਨਵਾਦ, ਮਹਾਂਪੁਰਸ਼ਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸੇਵਾਦਾਰ ਨੂੰ ਬੁਲਾਇਆ ਇੱਥੇ, ਨਿਉਂਦਾ ਪੱਤਰ ਦਿੱਤਾ।
ਹੂੰ ਜੀ ਹੂੰ ਜੀ, ਹੂੰ ਜੀ।
ਸਤਿਗੁਰੂ ਜੀ ਕਿਰਪਾ ਕਰਨ, ਮਹਾਰਾਜ ਸਰਬੱਤ ਦਾ ਭਲਾ ਕਰਨ, ਕਿਉਂਕਿ ਸਾਡਾ ਤਾਂ ਸਾਰੇ ਧਰਮਾਂ ਦੇ ਨਾਲ ਪ੍ਰੇਮ ਆ, ਸਨਾਤਨੀ ਧਰਮਾਂ ਦੇ ਨਾਲ, ਭੇਸ ਨਾਲ ਤੇ ਜਥੇਬੰਦੀਆਂ ਨਾਲ।
ਹੂੰ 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 ਜੀ, ਬਿਲਕੁਲ। ਹੂੰ ਹੂੰ
ਮਹਾਂਪੁਰਸ਼ ਸਤਿਗੁਰੂ ਉਦੇ ਸਿੰਘ ਜੀ ਭੈਣੀ ਸਾਹਿਬ ਵਾਲੇ, ਉਹਨਾਂ ਨਾਲ ਬੜਾ ਪ੍ਰੇਮ ਆ।
ਹੂੰ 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 ਜੀ।
ਹਾਂਜੀ ਹਾਂਜੀ, ਉਹਨਾਂ ਦੇ ਕਹੇ ਤੇ ਹੀ ਇੱਥੇ ਬਾਣੀ ਦਾ ਜਾਪ ਹੋਇਆ ਗਾ।
ਹੂੰ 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 ਬਾਬਾ ਜੀ, ਇੱਕ ਮੇਰਾ ਉਹ ਆ ਗਿਆ, ਲੋਕ ਕਹਿੰਦੇ ਹੋਣਗੇ ਕਿ ਬਾਬਾ ਜੀ ਤੋਂ ਜੇ ਕਰਵਾਉਣਾ, ਮਤਲਬ ਇਹ ਸੁਭਾਗ ਪ੍ਰਾਪਤ ਕਰਨਾ, ਤਾਂ ਲੋਕ ਸੋਚਣਗੇ ਨਾ ਕਿ ਅਸੀਂ ਬਾਬਾ ਜੀ ਨੂੰ ਕਿੱਥੇ ਕਾਲਚਰਾਣੀ ਸਾਹਿਬ ਹੀ ਮਿਲੀ ਆ ਕੇ।
ਮਹਾਂਪੁਰਸ਼ ਕਿਰਪਾ ਕਰਨ। ਹਾਂਜੀ ਹਾਂਜੀ, ਬਹੁਤ ਸੋਚਦੇ ਆ ਜੀ ਲੋਕ, ਪਰ ਅਸੀਂ ਐਂ ਨਹੀਂ ਕਰਦੇ ਜੀ।
ਹਾਂਜੀ, ਨਹੀਂ ਕਰਦੇ ਤੁਸੀਂ?
ਨਹੀਂ ਜੀ, ਨਹੀਂ ਨਹੀਂ।
ਹੂੰ
ਹਾਂ, ਲੋਕਾਂ ਨੇ ਬਥੇਰਾ ਮੈਨੂੰ ਕਿਹਾ ਗਾ ਵੀ ਤੁਹਾਨੂੰ ਐਂ ਦੇ ਦਾਂਗੇ, ਅਸੀਂ ਉਹਨਾਂ ਚੀਜ਼ਾਂ ਤੋਂ ਦੂਰ ਹਾਂ।
ਹਾਂਜੀ, ਹੂੰ ਅੱਛਾ,
ਸਾਡਾ ਜਿੱਥੇ ਮਨ ਹੁੰਦਾ ਨਾ ਵੀ ਬਾਣੀ ਪੜ੍ਹੀਏ, ਉੱਥੇ ਹੀ ਬਸ, ਜਿੱਥੇ ਸਤਿਗੁਰੂ ਜੀ ਦੀ ਕਿਰਪਾ ਹੁੰਦੀ, ਜਿੱਥੇ ਦਾਣਾ ਪਾਣੀ ਹੁੰਦਾ।
ਠੀਕ ਹੈ, ਹੂੰ
ਐਂ ਜੀ ਇਹ ਸਾਡਾ ਸਿਸਟਮ ਨਹੀਂ ਗਾ ਵੀ ਫਲਾਨੇ ਥਾਂ ਤੇ ਜਾ ਕੇ ਘਰ ਦੇ ਵਿੱਚ ਕਰ ਲਈਏ ਜਾ ਕੇ ਉੱਥੇ, ਨਾ, ਜਿੱਥੇ ਕਰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਖੁੱਲ੍ਹੇ ਦਰਬਾਰ ਦੇ ਵਿੱਚ ਬਾਣੀ ਪੜ੍ਹਨੀ ਹੈ, ਦਰਬਾਰ ਦੇ ਵਿੱਚ।
ਠੀਕ ਹੈ, ਹੂੰ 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 ਠੀਕ ਹੈ,
ਹਾਂਜੀ, ਉੱਥੇ ਉਹ ਜਗ੍ਹਾ ਤੇ, ਘਰਾਂ 'ਚ ਤਾਂ ਆਪ ਜੀ ਕਿਰਪਾ ਹੀ ਰੱਖਿਓ ਇਸ ਜਗ੍ਹਾ ਤੋਂ, ਗੁਰਦੁਆਰਾ ਸਾਹਿਬ ਦੇ ਵਿੱਚ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਆਗਿਆ ਦੇ ਅਨੁਸਾਰ।
ਹੂੰ ਠੀਕ ਠੀਕ ਹੈ ਜੀ।
ਆਪ ਜੀ ਦਾ ਬੜਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਕੀ ਬਾਬਾ ਨਰਿੰਦਰ ਸਿੰਘ ਜੀ ਨਾਲ ਬੈਠੇ ਨੇ। ਬਾਬਾ ਜੀ ਤੁਹਾਡੇ ਕੋਲ ਆਏ ਤੇ ਜਿਵੇਂ ਬਾਬਾ ਜੀ ਨੇ ਦੱਸਿਆ ਕਿ ਬਾਬਾ ਜੀ ਲੱਭ ਰਹੇ ਸੀ ਕਿ ਮੈਨੂੰ ਕੋਈ ਠਾਏ ਆ ਕੇ, ਕਹਿੰਦੇ ਕਿ ਮਹਾਰਾਜ ਨੇ ਸ਼ਾਇਦ ਤੁਹਾਨੂੰ ਭੇਜਿਆ, ਤੁਹਾਨੂੰ ਇਹ ਸੇਵਾ ਮਿਲੀ।
ਇਹ ਵੀ ਬਹੁਤ ਵੱਡੀ ਸੇਵਾ ਹੈ ਕਿ ਬਾਬਾ ਜੀ ਨੂੰ ਚੌਂਕੜੇ ਤੋਂ ਤੁਸੀਂ ਉਠਾਇਆ 48 ਘੰਟੇ ਬਾਅਦ।
ਜੀ ਜੀ, ਅਸੀਂ ਇੱਕ ਦਿਨ ਪਹਿਲਾਂ ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀਗੇ ਹੀਰਾ ਮਹਿਲ ਦੇ ਵਿੱਚ, ਅਤੇ ਪਾਠ ਸੁਣ ਰਹੇ ਸੀ, ਅਤੇ ਇਹ ਸੁਣਦੇ ਤਾਂ ਬਹੁਤ ਆ ਵੀ ਫਲਾਣਾ ਵੀ ਇੱਕ ਚੌਂਕੜੇ 'ਚ ਕਰਦਾ, ਕਈ ਹੈਗੇ, ਪਰ ਜਿਹੜਾ ਆਨੰਦ ਇਹਨਾਂ ਨੇ ਵਰਸਾਇਆ, ਇੱਕ ਇੱਕ ਪੰਕਤੀ ਵਾਰ-ਵਾਰ ਪੜ੍ਹਨੀ, ਉਹ ਦੋ ਦੋ ਵਾਰਾਂ, ਤਿੰਨ ਤਿੰਨ ਵਾਰਾਂ, ਅਤੇ ਅਗਲੇ ਦੇ ਪੂਰਾ ਬੈਠ ਜਾਣੀ ਹੈ ਨਾ ਵੀ ਇੰਨੇ ਪਿਆਰ ਨਾਲ ਪਿਆਰ ਬਾਣੀ ਪੜ੍ਹਨ 'ਤੇ।
ਹਾਂਜੀ ਹਾਂਜੀ, ਹਾਂ, ਹੂੰ ਜੀ, ਹੂੰ
ਅਤੇ ਸਾਡੇ ਮਨ 'ਚ ਸੀਗਾ ਵੀ ਮੈਂ ਜਦੋਂ ਇਹ ਉੱਠਣ ਤਾਂ ਮੈਂ ਸੇਵਾ 'ਚ ਲੱਗਾ, ਇਹਨਾਂ ਨੂੰ ਉਠਾਵਾਂ, ਇਹ ਮੇਰੇ 'ਤੇ ਵੀ ਗੁਰੂ ਸਾਹਿਬ ਕਿਰਪਾ ਕਰਨ ਵੀ ਇੰਨੀ ਕੁ ਸੇਵਾ ਮੈਨੂੰ ਮਿਲ ਜਾਏ।
ਹੂੰ
ਇਹ ਮੈਂ ਜਾ ਕੇ ਬੈਠ ਗਿਆ ਮੱਥਾ ਟੇਕ ਕੇ, ਅਤੇ ਮੈਨੂੰ ਇਹਨਾਂ ਦੇ ਬੇਟਾ ਨੇ ਭਾਈ ਸਾਹਿਬ ਦੇ, ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਵੀ ਆ ਜਿਓ ਹੈ ਨਾ।
ਹੂੰ ਜੀ, ਹਾਂ,
ਮੈਂ ਬੇਨਤੀ ਕੀਤੀ ਸੀ ਵੀ ਮੈਂ ਲੱਗੂੰਗਾ ਨਾਲ, ਅਤੇ ਚਲੋ ਫਿਰ ਕਿਰਪਾ ਹੋ ਗਈ।
ਹੂੰ
ਜਦੋਂ ਮੈਂ ਹੱਥ ਪਾਇਆ ਤਾਂ ਮੈਨੂੰ ਐਂ ਲੱਗਾ ਵੀ ਜਿਵੇਂ ਸਾਰੇ ਸਿੰਘ ਸ਼ਹੀਦ ਗੁਰੂ ਸਾਹਿਬ ਨਾਲ ਨੇ, ਐਡੀ ਕਿਰਪਾ ਇਹਨਾਂ 'ਤੇ, ਬਹੁਤ ਵਧੀਆ ਲੱਗਾ ਸਾਨੂੰ।
ਹੂੰ ਜੀ, ਹੂੰ,
ਪਰਮਾਤਮਾ ਇਸ ਤਰ੍ਹਾਂ ਹੀ ਇਹਨਾਂ ਤੋਂ ਸੇਵਾ ਲੈਣ, ਚੜ੍ਹਦੀ ਕਲਾ ਹੋਵੇ। ਸਾਨੂੰ ਬਹੁਤ ਵਧੀਆ ਲੱਗਾ ਸਾਡੇ ਕੋਲ ਆਏ ਨੇ ਅਤੇ ਇਹਨਾਂ ਦੇ ਪਿਆਰ ਦੇ ਵਿੱਚ ਚੰਗਾ ਲੱਗਾ।
ਠੀਕ ਹੈ, ਠੀਕ ਹੈ। ਬਹੁਤ ਬਹੁਤ ਸ਼ੁਕਰੀਆ ਬਾਬਾ ਜੀ।
ਵਾਹਿਗੁਰੂ ਕਾ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।